ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਉੱਤੇ ਪੁਲਿਸ ਦੇ ਵੱਲੋਂ ਲਗਾਤਾਰ ਹੀ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਉਸ ਦੇ ਤਹਿਤ ਹੀ ਦੱਸ ਦਈਏ ਕਿ ਅੰਮ੍ਰਿਤਸਰ ਦੀ ਦਿਹਾਤੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਪਾਸੋਂ ਇੱਕ ਲੱਖ ਅੱਠ ਹਜ਼ਾਰ ਦੇ ਕਰੀਬ ਟਰਾਮਾਡੋਲ ਦੀਆਂ ਗੋਲੀਆਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ ਔਰ ਉਸ ਦੇ ਨਾਲ ਨਾਲ ਹੀ ਉਸ ਦੇ ਕੋਲੋਂ ਇੱਕ ਹਥਿਆਰ ਵੀ ਬਰਾਮਦ ਹੋਇਆ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਨਾ। ਤਸਵੀਰਾਂ ਵੇਖ ਸਕਦੇ ਹੋ, ਹੁਣ ਮੂੰਹ ਲੁਕਾਈ ਖੜਾ ਇਹ ਸ਼ਖਸ ਉਹੀ ਹੈ ਜਿਸ ਦੇ ਪਾਸੋਂ ਪੁਲਿਸ ਨੂੰ ਇੱਕ ਲੱਖ ਅੱਠ ਹਜ਼ਾਰ ਟਰਾਮਾਡੋਲ ਦੀਆਂ ਗੋਲੀਆਂ ਬਰਾਮਦ ਹੋਈਆਂ ਨੇ, ਜੋ ਕਿ ਇਹ ਵੱਡੀ ਖੇਪ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਪਲਾਈ ਕਰਨ ਦੇ ਲਈ ਲੈ ਕੇ ਆ ਰਿਹਾ ਸੀ। ਤਾਂ ਰਾਹ ਦੇ ਵਿੱਚ ਹੀ ਪੁਲਿਸ ਦੇ ਵੱਲੋਂ ਘੇਰ ਕੇ ਇਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਵੇਖ ਸਕਦੇ ਹੋ, ਵੱਡੇ ਵੱਡੇ ਡੱਬਿਆਂ ਦੇ ਵਿੱਚ ਭਰੀਆਂ ਨਸ਼ੀਲੀਆਂ ਗੋਲੀਆਂ ਜੋ ਪੁਲਿਸ ਦੇ ਵੱਲੋਂ ਹੁਣ ਬਰਾਮਦ ਕਰ ਲਿੱਤੀਆਂ ਗਈਆਂ ਨੇ। ਦੱਸ ਦਈਏ ਕਿ ਇਹ ਸ਼ਖਸ ਜਦ ਸਪਲਾਈ ਦੇਣ ਦੇ ਲਈ ਸੜਕ ਤੇ ਖੜ ਕੇ ਕਿਸੇ ਦੀ ਉਡੀਕ ਕਰ ਰਿਹਾ ਸੀ, ਤਾਂ ਪੁਲਿਸ ਦੇ ਵੱਲੋਂ ਮੌਕੇ ਦੇ ਉੱਤੇ ਹੀ ਰੇਡ ਕੀਤੀ ਗਈ ਔਰ ਤੁਰੰਤ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਔਰ ਜਦ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਦੇ ਪਾਸੋਂ ਵੱਡੀ ਮਾਤਰਾ ਦੇ ਵਿੱਚ ਜੋ ਨਸ਼ੀਲੀਆਂ ਗੋਲੀਆਂ ਸੀ, ਜੋ ਕਿ ਇਹ ਸਪਲਾਈ ਦੇਣ ਦੇ ਲਈ ਅੰਮ੍ਰਿਤਸਰ ਸ਼ਹਿਰ ਵੱਲ ਨੂੰ ਆ ਰਿਹਾ ਸੀ, ਉਹ ਬਰਾਮਦ ਕਰ ਲਿੱਤੀਆਂ ਗਈਆਂ। ਤਾਂ ਇਸ ਦੇ ਪਾਸੋਂ ਇੱਕ ਪਿਸਟਲ ਵੀ ਬਰਾਮਦ ਹੋਇਆ। ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਦੋਸ਼ੀ ਤੋਂ ਹੋਰ ਵੀ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਜਾ ਰਹੀ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਇਹ ਸ਼ਖਸ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਕਿਸ ਦੇ ਪਾਸੋਂ ਲੈ ਕੇ ਆਇਆ ਸੀ ਔਰ ਕਿਸ ਨੂੰ ਦੇਣ ਦੇ ਲਈ ਆ ਰਿਹਾ ਸੀ। ਤਾਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਬਹੁਤ ਹੀ ਸਫਲ ਮੁਹਿੰਮ ਜਿਹੜੀ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਉਸੇ ਕੜੀ ਤੇ ਚੱਲਦਿਆਂ ਹੋਇਆਂ, ਇਸ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ, ਸਾਡੀ ਸਪੈਸ਼ਲ ਸੈੱਲ ਦੀ ਟੀਮ ਨੂੰ under supervision of S P D and D S P D Gurinder Nagra, ਸਾਡੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਕ ਜੋਬਨ ਨਾਂ ਦਾ ਵਿਅਕਤੀ ਹੈਗਾ ਜੋ ਉਹਦੇ ਪਿੰਡ ਦਾ ਹੈ, ਇਹ ਥਾਣਾ ਬਿਆਸ ਦਾ, ਇਹ ਟਰਾਮਾਡੋਲ ਦੀ ਵੱਡੇ ਲੈਵਲ ਤੇ ਸਪਲਾਈ ਕਰਦਾ ਹੈ। ਤੇ ਜਦੋਂ ਅਸੀਂ ਇਹਦੀ ਤਲਾਸ਼ੀ ਕੀਤੀ, ਸਾਨੂੰ ਇਹਦੇ ਕੋਲੋਂ ਇੱਕ ਲੱਖ ਅੱਠ ਹਜ਼ਾਰ ਟਰਾਮਾਡੋਲ ਦੀਆਂ ਟੈਬਲੇਟਸ ਇਹਦੇ ਕੋਲੋਂ ਰਿਕਵਰ ਹੋਈਆਂ, ਇੱਕ ਗਲੌਕ ਪਿਸਟਲ ਤੇ ਪੰਜ ਜਿਹੜੇ ਜ਼ਿੰਦਾ ਰਾਉਂਡ ਇਹਦੇ ਤੋਂ ਰਿਕਵਰ ਹੋਏ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਲਗਾਤਾਰ ਇਹ ਜਿਹੜੇ ਨਸ਼ਾ ਤਸਕਰ ਨੇ, ਚਾਹੇ ਉਹ ਛੋਟੇ ਲੈਵਲ ਦੇ ਨੇ, ਸਟਰੀਟ ਲੈਵਲ ਪੈਡਲਿੰਗ ਵਾਲੇ, ਜਾਂ ਫਿਰ ਉਹ ਵੱਡਾ ਲੈ ਵੱਡੇ ਲੈਵਲ ਦੇ ਜਿਹੜੇ ਨਸ਼ਾ ਤਸਕਰ ਨੇ, ਇਹ ਸਾਰਿਆਂ ਤੇ ਬਿਲਕੁਲ ਨਕੇਲ ਕੱਸਦਿਆਂ ਹੋਇਆਂ ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਰਿਕਵਰੀਜ਼ ਕੀਤੀਆਂ ਨੇ। ਤੇ ਇਹ ਜਿਹੜਾ ਜੋਬਨ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਜਿਹਦੇ ਖਿਲਾਫ ਪਹਿਲਾਂ ਵੀ ਸੱਤ ਸੰਗੀਨ ਜਿਹੜੇ ਜੁਰਮ ਨੇ ਉਹਨਾਂ ਦੇ ਤਹਿਤ ਮੁਕੱਦਮੇ ਦਰਜ ਨੇ। ਇਹਦੇ ਚੋਂ ਇਹਦੇ ਤਿੰਨ ਸੌ ਸੱਤ ਦੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ, ਐਨ ਡੀ ਪੀ ਐਸ ਦੇ ਵੀ ਪਰਚੇ ਦਰਜ ਨੇ, ਡਕੈਤੀ ਦੇ ਵੀ ਪਰਚੇ ਦਰਜ ਨੇ। ਇੱਦਾਂ ਦੇ ਮੁਰਜਮ ਮੁਜਰਮ ਨੂੰ ਅਸੀਂ ਫੜ ਕੇ ਇਹਦੇ ਕੋਲੋਂ ਇੱਕ ਲੱਖ ਅੱਠ ਹਜ਼ਾਰ ਟਰਾਮਾਡੋਲ ਦੀਆਂ ਟੈਬਲੇਟਸ ਫੜ ਕੇ ਇਹ ਜਿਹੜੇ ਪੂਰੇ ਇਲਾਕੇ 'ਚ, ਅੰਮ੍ਰਿਤਸਰ ਦਿਹਾਤੀ ਦੇ ਇਲਾਕੇ 'ਚ ਇਹਨਾਂ ਨੇ ਸਪਲਾਈ ਕਰਨੀ ਸੀ, ਉਹ ਪੂਰੀ ਸਪਲਾਈ ਦਾ ਬਿਲਕੁਲ ਉਹਨੂੰ ਚੋਕ ਕੀਤਾ।
ਇੱਦਾਂ ਅਸੀਂ ਪਹਿਲਾਂ ਵੀ ਆਪਰੇਸ਼ਨਸ ਕਰਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਮਾਣਯੋਗ ਸੀ ਐਮ ਸਾਹਿਬ ਅਤੇ ਮਾਣਯੋਗ ਡੀ ਜੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਇੱਦਾਂ ਕਾਰਵਾਈ ਚੱਲਦੀ ਰਹੇਗੀ।
ਸਰ, ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਲੈ ਕੇ ਕਿੱਥੋਂ ਆਇਆ? ਕਿਉਂਕਿ ਮੋਸਟਲੀ ਫੈਕਟਰੀ ਵਗੈਰਾ 'ਚ ਹੀ ਇੰਨੀ ਵੱਡੀ ਮਾਤਰਾ ਦੇ ਵਿੱਚ।
ਦੇਖੋ ਜੀ, ਇਹ ਜਿਹੜਾ ਇਹਦਾ ਮੋਡਸ ਆਪਰੈਂਡੀ ਇੱਦਾਂ ਸੀਗਾ, ਇਹ ਆਪਣੇ ਸਾਥੀਆਂ ਨਾਲ ਤਾਲਮੇਲ ਕਰਕੇ ਦਿੱਲੀਓਂ ਇਹ ਜਿਹੜੀਆਂ ਟੂਰਿਸਟ ਬੱਸਿਸ ਚੱਲਦੀਆਂ ਨੇ, ਅੰਮ੍ਰਿਤਸਰ ਆਉਂਦੀਆਂ ਨੇ, ਇਹ ਟੂਰਿਸਟ ਬੱਸ ਦੇ ਰਾਹੀਂ ਜਿਹੜੇ ਦੋ ਵੱਡੇ ਤੋੜੇ ਸੀਗੇ, ਇਹਨੇ ਉਹ ਦਵਾਈਆਂ ਦੇ ਮੰਗਾਏ ਸੀਗੇ, ਟਰਾਮਾਡੋਲ ਦੀਆਂ ਟੈਬਲੇਟਸ ਦੇ। ਇਹ ਕੋਈ ਪੈਕੇਜਿੰਗ ਕਿਸੇ ਵੱਖਰੇ ਤਰੀਕੇ ਦੀ ਦਿਖਾ ਦਿੰਦੇ ਨੇ ਕਿ ਇਹ ਪੈਕੇਜਿੰਗ 'ਚ ਕੋਈ ਹੋਰ ਹਾਊਸਹੋਲਡ ਮਟੀਰੀਅਲ ਮੰਗਾਇਆ ਹੋਇਆ, ਅਤੇ ਜਦੋਂ ਇਹ ਤੋੜੇ ਨਿਕਲਦੇ ਨੇ ਤਾਂ ਇਹ ਬਾਅਦ 'ਚ ਛੋਟੇ ਛੋਟੇ ਆਪਣੇ ਜਿਹੜੇ ਇਹਨਾਂ ਨੇ ਤਸਕਰ ਰੱਖੇ ਹੁੰਦੇ ਨੇ, ਛੋਟੇ ਸਪਲਾਇਰ ਰੱਖੇ ਹੁੰਦੇ ਨੇ, ਉਹਨਾਂ ਨੂੰ ਸਪਲਾਈ ਵੰਡਦੇ ਨੇ ਵੱਡੀ ਇਹ ਜਿਹੜੀ ਹੈਗੀ ਹੈ। ਤਾਂ ਇਹ ਜਿਹੜੀ ਹੈਗੀ ਹੈ ਸਾਡੀ ਰਿਕਵਰੀ, ਇਸ ਤੋਂ ਬਾਅਦ ਹੁਣ ਸਾਡੀ ਟੀਮਸ ਜਿਹੜੀਆਂ ਬੈਕਵਰਡ ਲਿੰਕੇਜਸ ਵੀ ਅਸੀਂ ਪ੍ਰੋਪਰਲੀ ਖੰਗਾਲਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀਗੇ, ਕਿਹੜੀ ਕੰਪਨੀ ਦੇ ਰਾਹੀਂ, ਟਰਾਂਸਪੋਰਟ ਰਾਹੀਂ ਲੈ ਕੇ ਆਏ ਸੀਗੇ ਤੇ ਇਹ ਕਿੱਥੋਂ ਮੈਨੂਫੈਕਚਰ ਹੋਈ ਸੀ। ਪੂਰੀ ਤਹਿ ਤੱਕ ਜਿਹੜੀ ਸਾਡੀ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਹੈ, ਪੂਰੀ ਤਹਿ ਤੱਕ ਅਸੀਂ ਜਾਵਾਂਗੇ।
ਕਦੋਂ ਤੋਂ ਇਹ ਕੰਮ ਕਰ ਰਿਹਾ ਸੀ?
ਸਰ, ਕਿੰਨੇ ਚਿਰ ਤੋਂ ਸੱਤ ਪਰਚੇ ਸੰਗੀਨ।
ਮੁੱਢਲੀ ਜਾਂਚ ਦੇ ਵਿੱਚ ਸਾਹਮਣੇ ਆਇਆ, ਕਦੋਂ ਤੋਂ ਇਹ ਸਾਰਾ ਧੰਦਾ ਚਲਾ ਰਿਹਾ?
ਇਹ ਮੁੱਢਲੀ ਜਾਂਚ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ ਪਹਿਲਾਂ ਵੀ ਸੱਤ ਸੰਗੀਨ ਜਿਹੜੇ ਨੌ ਇਨਫੈਕਟ ਸੰਗੀਨ ਜੁਰਮਾਂ ਤਹਿਤ ਇਹਦੇ ਤੇ ਮੁਕੱਦਮੇ ਦਰਜ ਨੇ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇਹਦੇ ਤੇ N D P S act, arms act ਇੱਦਾਂ ਦੇ ਜਿਹੜੇ ਮੁਕੱਦਮੇ ਦਰਜ ਨੇ। ਤੇ ਜਿਹੜਾ ਇੱਕ ਇਹਦਾ ਸਾਥੀ ਹੈ, ਪ੍ਰੀਲਿਮਿਨਰੀ ਜਾਂਚ ਸਾਡੇ ਕੋਲ ਸਾਹਮਣੇ ਆਇਆ ਕਿ ਇਹਦਾ ਜੇਲ੍ਹ 'ਚ ਬੈਠਾ ਵੀ ਇੱਕ ਸਾਥੀ ਹੈਗਾ, ਉਹਨੂੰ ਵੀ ਅਸੀਂ ਲਿਆ ਕੇ ਪ੍ਰੋਡਕਸ਼ਨ ਵਾਰੰਟ 'ਤੇ ਤੇ ਉਹ ਪੂਰਾ ਪ੍ਰੋਪਰਲੀ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਸਰ, ਮੋਸਟਲੀ ਜਿਹੜੀ ਇਹ ਟੈਬਲੇਟਸ ਹੈ ਮੈਡੀਕਲ ਸਟੋਰਸ ਦੇ ਉੱਤੇ ਜਿਹੜੀਆਂ ਸੇਲ ਹੁੰਦੀਆਂ ਨੇ, ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਮੈਡੀਕਲ ਸਟੋਰ ਜਿਨ੍ਹਾਂ ਜਿਨ੍ਹਾਂ ਦੇ ਆਲਰੇਡੀ ਪਹਿਲਾਂ ਇਹ ਦੇ ਚੁੱਕਿਆ, ਤਾਂ ਮੈਡੀਕਲ ਸਟੋਰ ਵਾਲਿਆਂ ਨੂੰ ਕੀ ਤਾੜਨਾ ਹੈ?
ਜੀ ਬਿਲਕੁਲ, ਮੈਂ ਤੁਹਾਨੂੰ ਦੱਸਿਆ ਕਿ ਸਾਰੀਆਂ ਅਸੀਂ ਬੈਕਵਰਡ ਲਿੰਕੇਜਸ ਵੀ, ਫਾਰਵਰਡ ਲਿੰਕੇਜਸ ਵੀ ਸਾਰੀਆਂ ਦੇਖਾਂਗੇ ਕਿ ਇਹ ਅੱਗੇ ਕਿੱਥੇ ਕਿੱਥੇ ਜਾ ਕੇ ਲੋਕਲੀ ਇਹਦੇ ਜਿਹੜੇ ਬੰਦੇ ਸੀਗੇ, ਕਿਹੜੇ ਗੁਰਗੇ ਸੀਗੇ ਜਿਹੜਿਆਂ ਨੂੰ ਇਹ ਜਿਹਦੇ ਰਾਹੀਂ ਇਹ ਆਪਣੀਆਂ ਦੁਕਾਨਾਂ 'ਤੇ ਲੋਕਾਂ ਨੂੰ ਜਾ ਕੇ ਪਿੰਡ ਪਿੰਡ 'ਚ ਜਿੱਥੇ ਕਦੇ ਜਾ ਕੇ ਸਪਲਾਈ ਕਰਦੇ ਸੀਗੇ, ਉਹ ਸਾਰੀ ਜਿਹੜੀ ਹੈਗੀ ਹੈ ਪਰਤ ਅਸੀਂ ਉਹ ਐਕਸਪਲੋਰ ਕਰਾਂਗੇ।